ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਕਿਵੇਂ ਚੜ੍ਹਦੀ ਕਲਾ ਦੇ ਵਿੱਚੋਂ? ਤੇ ਅੱਜ ਮਿੱਤਰੋ ਆਪਾਂ ਛੱਡਾਂਗੇ ਆਪਣੇ ਕਬੂਤਰ ਜਿਹੜੇ ਕਿ ਦੋ, ਤੇ ਅੱਜ ਇਹਨਾਂ ਨੂੰ ਪਾਣੀ ਤੇ ਕਰਾਂਗੇ ਬਾਈ। ਪਹਿਲਾ ਪਾਣੀ ਲਾਵਾਂਗੇ ਤੇ ਦੇਖਦੇ ਹਾਂ ਅੱਜ ਕਿੰਨਾ ਕੁ ਟਾਈਮ ਉੱਡਦੇ ਆ। ਇੱਕ ਤਾਂ ਆਪਾਂ ਕੱਢ ਲਿਆ ਬਾਈ ਲਾਲ ਕੰਡੀ ਵਾਲਾ, ਕਰੋ ਚੈੱਕ, ਤੇ ਕਾਲੀ ਵੀ ਕੰਡੀ ਦਿਖਾਉਂਦਾ ਤਾਂ ਤੋਂ। ਤੇ ਇੱਕ ਆਪਾਂ ਕਬੂਤਰ ਚਿੱਟੀਆਂ ਦਾ ਕੱਢ ਲਿਆ ਡੰਡੇ ਵਾਲਾ, ਦੇਖੋ ਬਾਈ। ਤੇ ਚੈੱਕ ਕਰੋ ਮਿੱਤਰੋ, ਆਪਾਂ ਆਹ ਦੋਨਾਂ ਕਬੂਤਰਾਂ ਵਾਸਤੇ ਪਾਣੀ ਘੋਲ ਲਿਆ ਵਿੱਚ ਮਖਿਆਲ ਪਾ ਕੇ, ਤੇ ਆਪਾਂ 10-10 ml ਲਾਵਾਂਗੇ ਪਹਿਲੇ ਦਿਨ, ਤੇ ਦੇਖਦੇ ਹਾਂ ਬਾਈ ਕਿੰਨਾ ਕੁ ਉੱਡਦੇ ਆ ਕਬੂਤਰ। ਆਇਓ ਫਿਰ। ਲਓ ਵੀ ਮਿੱਤਰੋ, ਆਪਾਂ ਪਾਇਆ ਸੀ 20 ml ਤੇ 10 ml ਕਬੂਤਰ ਨੂੰ ਦੇਤਾ, ਤੇ ਛੱਡ ਦਿਓ ਜੀ, ਮਾਰ ਦੋ ਓਲਾ। ਲਓ ਵੀ ਮਿੱਤਰੋ, ਛੱਡਤਾ ਆਪਾਂ ਗੁਲਾਬੀ ਕੰਡੀ ਵਾਲਾ। ਲਓ ਵੀ ਮਿੱਤਰੋ, ਆਪਾਂ ਉੱਚਾ ਚੱਕ 10 ml ਇਹਨੂੰ ਦੇਤਾ। ਵਿੱਚ ਬਾਈ ਮਖਿਆਲ ਪਾਉਣਾ ਜ਼ਰੂਰੀ ਹੈ ਕਿਉਂਕਿ ਕਬੂਤਰ ਸੁੱਜਦਾ ਨਹੀਂ, ਠੀਕ ਹੈ। ਤੇ ਛੱਡ ਦੇ ਵੀ। ਲਓ ਵੀ ਮਿੱਤਰੋ, ਮਾਰਤਾ ਓਲਾ ਡੰਡੇ ਵਾਲੇ ਨੂੰ, ਉਹ ਚੜ ਗਿਆ। ਤੇ ਬਾਕੀ ਆਪਾਂ ਨਾ ਤੜਕੇ ਹੀ ਚਾਚੇ ਨੇ ਓਲਾ ਮਾਰਤਾ ਬੱਚਿਆਂ ਨੂੰ, ਬੱਚੇ ਉੱਡੇ ਫਿਰਦੇ ਆ ਆਪਣੇ। ਦੇਖੋ ਆ, ਕਰੋ ਚੈੱਕ, ਆ ਜਾਂਦਾ ਇੱਕ ਰੱਤਾ ਬੱਚਾ ਤੇ ਕੰਡੀ ਵਾਲਾ ਚੜਨ ਲੱਗ ਗਿਆ ਉੱਪਰ, ਤੇ ਆ ਜਾਂਦਾ ਇੱਕ ਕੰਡੀ ਵਾਲਾ ਬੱਚਾ, ਹਰੀ ਕੰਡੀ ਵਾਲਾ, ਤੇ ਇੱਕ ਆ ਜਾਂਦਾ ਕਾਂਤ ਜੀ ਵਾਲਾ ਤੇ ਟੌਰੀ ਵਾਲਾ, ਹਰੀ ਟੌਰੀ ਵਾਲਾ। ਲਓ ਵੀ ਮਿੱਤਰੋ, ਕਰੋ ਚੈੱਕ। ਆ ਅੱਜ ਪਰਨਾ ਬੰਨ ਲਿਆ, ਕੀ ਖਿਆਲ ਹੈ?
ਮੈਨੂੰ ਸ਼ੌਂਕ ਜਿਹਾ ਪੈ ਗਿਆ, ਮੈਂ ਦਾੜੀ ਕੇਸ ਰੱਖ ਲਏ, ਮਹਾ ਹੌਲੀ ਹੌਲੀ ਮਹਾ ਵੀ ਪਰਨਾ ਬੰਨ ਲਿਆ ਕਰਕੇ ਤੇ ਮਹਾ ਇਸ ਹਿਸਾਬ ਨਾਲ ਫਿਰ ਆਪਾਂ ਸਿੱਖੀ 'ਚ ਵੜ ਜਾਂਗੇ।
ਅੱਛਾ, ਸਹੀ ਗੱਲ ਆ ਫਿਰ ਤਾਂ, ਕੇਸ ਦਾੜੀ ਰੱਖ ਲਾ, ਕੁਛ ਨਹੀਂ ਹੁੰਦਾ ਹੈ। ਠੀਕ ਆ, ਰੱਖ ਲਾ। ਲਓ ਵੀ ਮਿੱਤਰੋ, ਆ ਮਾਰੀ ਜਾਂਦਾ ਠੱਪੇ ਆਪਣਾ ਕਬੂਤਰ, ਤੇ ਦੇਖੋ, ਤੇ ਆਹ ਰੱਤਾ ਬੱਚਾ ਤੇ ਡੰਡੇ ਵਾਲਾ ਕਬੂਤਰ ਆਪਣਾ ਉਹ ਚੜ ਗਿਆ। ਬਾਕੀ ਬਾਈ ਤੜਕੀ ਛੱਡਤੇ ਸੀ ਸਾਰੇ ਬੱਚੇ, ਤੇ ਦੋ ਵਿੱਚ ਮੋਜੀਆਂ ਛੱਡਤੀਆਂ ਸੀ, ਕਿਉਂਕਿ ਵੀ ਤੜਕੇ ਤੜਕੇ ਚੱਲ ਬੱਚੇ ਉੱਡ ਲੈਣਗੇ ਠੰਡੇ ਠੰਡੇ ਟਾਈਮ। ਕਿੰਨੇ 6 ਵਜੇ ਹੀ ਟੱਕਰਤੇ ਸੀ ਹਨਾ?
ਹਾਂ ਜੀ, ਹਾਂ।
ਉਧਰੋਂ ਮੈਂ ਘਰੇ ਦੇਖੀ ਜਾਂਦਾ ਸੀ, ਮੈਂ ਕਿਹਾ ਲੈ ਵੀ ਕਬੂਤਰ ਤਾਂ ਛੱਡਤੇ। ਤੇ ਆਹ ਕਰੋ ਚੈੱਕ ਬਈ, ਆਪਣੇ ਬੱਚੇ ਵੀ ਆ ਪੱਠੇ ਜੇ, ਤੇ ਵਿੱਚ ਇੱਕ ਦੋ ਕਬੂਤਰੀਆਂ ਜਿਹੜੀਆਂ ਮੋਜੀਆਂ ਬਹੁਤ ਉੱਚੀਆਂ ਉੱਡਦੀਆਂ। ਲਓ ਵੀ ਮਿੱਤਰੋ, ਆਹ ਆਉਂਦੇ ਆ ਕਬੂਤਰ, ਤੇ ਆਹ ਆਪਾਂ ਲਾਤੀਆਂ ਛਤਰੀਆਂ, ਤੇ ਇੱਕ ਆਹ ਛਤਰੀ ਲੱਗੀ ਪਈ ਆ। ਆਇਓ ਮਿੱਤਰੋ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਬੱਚੇ ਮੁਰਗੀ ਦੇ ਕਿੱਡੇ ਕਿੱਡੇ ਕੁ ਹੋ ਗਏ।
ਦੇਖ, ਮੁਰਗੀ ਭੱਜ ਕੇ ਆਈ ਆ ਵੀ ਮੇਰੇ ਬੱਚਿਆਂ ਨੂੰ ਨਾ ਲੈ ਜੇ ਕੋਈ। ਦੇਖੋ ਬਈ, ਆਹ ਬੈਠੇ ਆ ਬੱਚੇ, ਕਰੋ ਚੈੱਕ। ਲਓ ਵੀ ਮਿੱਤਰੋ, ਬੱਚੇ ਰੋਜ਼ ਤੁਹਾਨੂੰ ਦਿਖਾਇਆ ਕਰਾਂਗੇ। ਤੇ ਹੁਣ ਤਾਂ ਵਧੀਆ ਭੱਜਣ ਲੱਗ ਗਏ। ਪਹਿਲੇ ਦਿਨ ਇਹਨਾਂ ਦਾ ਬਹੁਤ ਬੁਰਾ ਹਾਲ ਸੀ ਤੇ ਹੁਣ ਸੈੱਟ ਹੈ। ਘੰਟੇ ਕੁ ਨੂੰ ਆਪਾਂ ਪਾਣੀ ਪਾ ਦਾਂਗੇ ਇਹਨਾਂ ਨੂੰ। ਲਓ ਵੀ ਮਿੱਤਰੋ, ਟਾਈਮ ਹੋ ਗਿਆ 9 ਵੱਜ ਕੇ 37 ਮਿੰਟ ਤੇ ਕਬੂਤਰ ਆਪਣੇ ਮਾੜੇ ਜਿਹੇ ਥੱਲੇ ਆਏ ਆ ਦੋਨੇ, ਜਿਹੜਿਆਂ ਨੂੰ ਪਾਣੀ ਲਾਇਆ, ਤੇ ਬੱਚੇ ਜਿਹੇ ਤਾਂ ਬਹਿ ਗਏ। ਬਾਕੀ ਜਿਹੜੀਆਂ ਇੱਕ ਦੋ ਕਬੂਤਰੀਆਂ ਊਂ ਹੀ ਛੱਡੀਆਂ ਸੀ ਅੱਜ ਤੇ ਉਹ ਫਿਰਦੀਆਂ। ਤੇ ਆਪਾਂ ਲਾਉਣ ਲੱਗੇ ਆਂ ਕਬੂਤਰਾਂ ਨੂੰ ਦੁਬਾਰੇ ਦਵਾਈ। ਚੈੱਕ ਕਰੋ ਬਾਈ। ਲਓ ਵੀ ਮਿੱਤਰੋ, ਉਹ ਆਪਣੇ ਸਾਹਮਣੇ ਕਬੂਤਰ ਤੇ ਕਬੂਤਰੀਆਂ ਬੈਠੀਆਂ, ਉਹਨਾਂ ਨੂੰ ਅੱਜ ਆਪਾਂ ਲਾਉਣ ਲੱਗੇ ਆਂ ਮਾੜੀ ਮਾੜੀ ਪੈਪਰਾਜੀਨ। ਤੇ ਪਹਿਲਾਂ ਆਪਾਂ ਉਹਨਾਂ ਨੂੰ ਮਿੱਠਾ ਲਾਵਾਂਗੇ। ਆਹ ਚੈੱਕ ਕਰੋ, ਆਹ ਮਿੱਠਾ ਘੋਲੀ ਜਾਂਦੇ ਆ, ਕਿਉਂਕਿ ਜਿਹੜੇ ਮਲੱਪ ਹੁੰਦੇ ਆ, ਉਹ ਮਲੱਪ ਕੀੜੇ ਜਿਹੇ ਹੁੰਦੇ ਆ ਤੇ ਉਹ ਕੀੜੇ ਸਾਰੇ ਇਕੱਠੇ ਹੋ ਜਾਂਦੇ ਆ ਇੱਕ ਥਾਂ ਤੇ। ਉਹ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਲਾਵਾਂਗੇ ਪੈਪਰਾਜੀਨ। ਲਓ ਵੀ, ਆਹ ਕਬੂਤਰ ਕਬੂਤਰੀਆਂ, ਨਾਲ ਤਾਂ ਕਬੂਤਰਾਂ ਨਾਲ ਕਬੂਤਰੀਆਂ, ਕਿਉਂਕਿ ਇਹਨਾਂ ਦੇ ਵਿੱਚ ਮਾੜੇ ਮਾੜੇ ਮਲੱਪ ਲੱਗਦੇ ਆ ਤੇ ਇਹਨਾਂ ਨੂੰ ਚੱਲ ਪਤਲੀ ਪਤਲੀ ਦਵਾਈ ਲਾ ਦਾਂਗੇ ਆਪਾਂ। ਨਾ ਜਿੰਮੀ, ਚੱਲ ਉਧਰ ਬੈਠ, ਚੱਲ ਖੜ੍ਹ ਜਾ ਫਿਰ, ਚੱਲ ਬੈਠ, ਬਹਿ ਜਾ ਇੱਥੇ। ਤੇ ਆਹ ਆਪਣੇ ਕਬੂਤਰ ਆ ਬਾਈ ਤੇ ਆਹ ਆਪਣੀਆਂ ਕਬੂਤਰੀਆਂ, ਕਰੋ ਚੈੱਕ। ਉਹ ਵੀ ਮਿੱਤਰੋ, ਆਪਾਂ ਕਬੂਤਰੀਆਂ ਨੂੰ ਤੇ ਕਬੂਤਰਾਂ ਨੂੰ ਲਾਤਾ ਮਿੱਠਾ ਥੋੜ੍ਹਾ ਥੋੜ੍ਹਾ 10-10 ml। ਤੇ ਵਿੱਚ ਬਾਈ ਕੋਈ ਗੁੜ ਘੋਲ ਲੈਂਦਾ, ਕੋਈ ਖੰਡ ਘੋਲ ਲੈਂਦਾ, ਹੈ ਨਾ, ਤੇ ਉਹ ਕੀੜੇ ਜਿਹੇ ਇਕੱਠੇ ਹੋ ਜਾਂਦੇ ਇੱਕ ਥਾਂ ਤੇ, ਜਿੱਥੇ ਜਾ ਕੇ ਪਾਣੀ ਖੜ੍ਹਦਾ। ਤੇ ਆਪਾਂ ਸਾਰੇ ਕਬੂਤਰਾਂ ਨੂੰ ਤੇ ਸਾਰੀਆਂ ਕਬੂਤਰੀਆਂ ਨੂੰ ਤੇ ਬਾਈ ਲਾਤਾ 10-10 ml। ਤੇ ਉਹ ਤੋਂ ਬਾਅਦ ਜਦੋਂ ਵਰ ਗਏ, ਅੱਧੇ ਘੰਟੇ ਬਾਅਦ ਇਹਨਾਂ ਨੂੰ ਆਪਾਂ ਪੈਪਰਾਜੀਨ ਲਾ ਦਾਂਗੇ। ਤੇ ਬਾਈ ਆਪਾਂ ਤਾਂ ਪੈਪਰਾਜੀਨ ਲਾਉਂਦੇ ਆ, ਵਿੱਚ ਭਰਾ ਆਪਣੇ ਗੋਲੀਆਂ ਵੀ ਲਾ ਲੈਂਦੇ ਆ, ਜਿਵੇਂ ਉਹਨਾਂ ਨੂੰ ਸੈੱਟ ਬਹਿੰਦਾ ਤੇ ਉਵੇਂ ਹੀ ਲਾਉਂਦੇ ਆ, ਹੈ ਨਾ, ਜਿਵੇਂ ਅਗਲੇ ਦੀ ਸੈਟਿੰਗ ਬਹਿੰਦੀ ਆ। ਆਪਾਂ ਤਾਂ ਬਾਈ ਪੈਪਰਾਜੀਨ ਲਾਉਂਦੇ ਆ, ਉਹਦੇ ਨਾਲ ਸਭ ਕੀੜੇ ਬਾਹਰ ਆ ਜਾਂਦੇ ਆ। ਕਰੋ ਚੈੱਕ। ਵੀ ਮਿੱਤਰੋ, ਅੱਜ ਪਹਿਲਾ ਪਾਣੀ ਲੱਗਿਆ ਸੀ ਕਬੂਤਰਾਂ ਨੂੰ ਤੇ ਆਪਣੇ ਕਬੂਤਰ 11 ਵੱਜ ਕੇ 56 ਮਿੰਟਾਂ ਤੇ ਆ ਗਏ ਦੋਨੇ। ਕਰੋ ਚੈੱਕ ਬਾਈ। ਤੇ ਬਾਕੀ ਅੱਜ ਹਵਾ ਜਿਹੀ ਚੱਲੀ ਜਾਂਦੀ ਹੈ, ਇੱਕ ਹੁੰਮਸ ਜਿਹੀ ਬਣੀ ਪਈ ਹੈ ਤੇ ਬਹੁਤ ਉੱਡ ਗਏ ਕਬੂਤਰ ਆਪਣੇ। ਤੇ ਕਰੋ ਚੈੱਕ। ਤੇ ਆਪਣੇ ਜਿਹੜੇ ਕਬੂਤਰਾਂ ਨੂੰ ਆਹ ਦਵਾਈ ਲਾਈ ਸੀ ਤੇ ਮਾੜੇ ਮਾੜੇ ਕੀੜੇ ਜਿਹੇ ਕੱਢੀ ਜਾਂਦੇ ਆ ਥੱਲੇ ਇਹਦੇ ਆ। ਦੂਜਾ ਪਾਣੀ ਜਦੋਂ ਲਾਇਆ ਇਹਨਾਂ ਨੂੰ, ਫੇਰ ਪਤਾ ਲੱਗੂਗਾ ਵੀ ਕੀ ਰਿਜ਼ਲਟ ਆ। ਕਰੋ ਚੈੱਕ, ਬਹੁਤ ਸੋਹਣਾ ਉੱਡ ਕੇ ਆਇਆ ਕਬੂਤਰ ਆਪਣੇ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਬਾਈ।
ਉਹ ਵੀ ਮਿੱਤਰੋ, ਅੱਜ ਆਪਾਂ ਲਿਆਉਂਦਾ ਮੁਰਗਾ ਤੇ ਸਤਪਾਲ ਸੰਦੋਹੇ ਵਾਲਾ ਕਹਿੰਦਾ ਮੇਰਾ ਜੀ ਜਾ ਕਰੀ ਜਾਂਦਾ ਅੱਜ ਮੀਟ ਜਾ ਖਾਣ ਨੂੰ। ਤੇ ਬਾਈ ਆਪਾਂ ਮੁੱਲ ਲਿਆਂਦਾ ਮੁਰਗਾ, ਆਹ ਦੇਖੋ ਦੇਸੀ। ਤੇ ਆਪਾਂ ਨੂੰ ਦਿੱਤਾ ਇਹ 600-700 ਦਾ ਮੁਰਗਾ ਦਿੱਤਾ ਇਹ। ਤੇ ਚੱਲੇ ਆ ਫਿਰ ਹੁਣ ਬਣਾਉਣ। ਤੇ ਇੱਧਰ ਚੋਬਰ ਬਦਾਮ ਚੀਰੀ ਜਾਂਦਾ ਤੇ ਗੰਢੇ ਚੀਰ ਲਾ ਦਵਾ ਦਵਾ।
ਗੰਢੇ ਚੀਰਦੇ ਚੀਰਦਾ।
ਹੈਂ?
ਮਸ਼ੀਨ ਸਾਫ਼ ਕਰਕੇ।
ਵੱਡੀ ਇਲਾਇਚੀ ਲਿਆਈ।
ਵੱਡੀ ਇਲਾਇਚੀ ਲਿਆਉਂਗਾ।
ਠੀਕ ਆ।
ਠੀਕ ਹੈ, ਠੀਕ ਹੈ।
ਹਾਂ, ਚੱਲੀਏ ਫਿਰ। ਚਲੋ ਫਿਰ ਚੱਲਦੇ ਆ, ਅੱਜ ਮੁਰਗਾ ਬਣਾਵਾਂਗੇ। ਤੇ